ਅਮਰੀਕਾ ਜਾਣ ਵਾਲੇ ਵਿਦਿਆਰਥੀਆਂ ਦੇ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਦੱਸਦੀ ਕਿ ਕਈ ਵਿਦਿਆਰਥੀ ਜੋ ਕਿ ਅਮਰੀਕਾ ਜਾਣਾ ਚਾਹੁੰਦੇ ਨੇ ਤਾਂ ਕਈ ਤਰ੍ਹਾਂ ਦੇ ਠੱਗਾਂ ਦੇ ਕੋਲ ਅ, ਪੈਸੇ ਫਸਾ ਲੈਂਦੇ ਨੇ, ਤਾਂ ਕਈ ਡੋਂਕੀ ਲਾ ਕੇ ਅਮਰੀਕਾ ਦੀ ਧਰਤੀ ਤੇ ਜਾਣਾ ਚਾਹੁੰਦੇ ਨੇ। ਤਾਂ ਇਸ ਵਿਚਾਲੇ ਹੁਣ ਅਮਰੀਕਾ ਨੇ ਚਾਹਵਾਨ ਵਿਦਿਆਰਥੀਆਂ ਦੇ ਲਈ ਵੀਜ਼ੇ ਕੱਢ ਕੇ ਰਾਹ ਪੱਧਰਾ ਕਰ ਦਿੱਤਾ। ਦੱਸਦੀ ਕਿ ਅੱਜ ਅਮਰੀਕੀ ਦੂਤਘਰ ਨੇ ਸੋਮਵਾਰ ਨੂੰ ਅ, ਵੱਡਾ ਐਲਾਨ ਕੀਤਾ ਸੀ। ਦੱਸਦੀ ਕਿ ਅਮਰੀਕੀ ਦੂਤਘਰ ਨੇ ਅ, ਸੈਲਾਨੀਆਂ ਤੇ ਹੁਨਰਮੰਦ ਕਾਮਿਆਂ ਤੇ ਵਿਦਿਆਰਥੀਆਂ ਦੇ ਲਈ ਅ, ਰਾਹ ਪੱਧਰਾ ਕਰ ਦਿੱਤਾ। ਦੱਸਦੀ ਕਿ ਵਿਦਿਆਰਥੀਆਂ ਸਮੇਤ ਭਾਰਤੀ ਯਾਤਰੀਆਂ ਦੇ ਲਈ ਢਾਈ ਲੱਖ ਵਾਧੂ ਵੀਜ਼ਾ ਜਿਹੜੇ ਨੇ ਉਹ ਖੋਲ੍ਹ ਦਿੱਤੇ ਗਏ ਨੇ। ਦੱਸਦੀ ਕਿ ਭਾਰਤ 'ਚ ਅਮਰੀਕੀ ਮਿਸ਼ਨ ਨੇ ਕਿਹਾ ਹੈ ਕਿ ਹਾਲ ਹੀ ਦੇ ਵਿੱਚ ਜਾਰੀ ਕੀਤੇ ਗਏ ਨਵੇਂ ਸਲੋਟ ਦੇ ਨਾਲ ਉਹਨਾਂ ਲੱਖਾਂ ਭਾਰਤੀ ਭਾਰਤੀ ਬਿਨੈਕਾਰਾਂ ਨੂੰ ਸਮੇਂ ਸਿਰ ਇੰਟਰਵਿਊ ਲੈਣ ਦੇ ਵਿੱਚ ਮਦਦ ਮਿਲੇਗੀ, ਜੋ ਕਿ ਅਮਰੀਕਾ ਭਾਰਤ ਸਬੰਧਾਂ ਦੀ ਰੀੜ੍ਹ ਦੀ ਹੱਡੀ ਨੇ। ਸੋ ਇਹ ਵੀ ਦੱਸਿਆ ਗਿਆ ਹੈ ਕਿ ਭਾਰਤੀ ਮਿਸ਼ਨ ਨੇ ਲਗਾਤਾਰ ਦੂਜੇ ਸਾਲ ਪਹਿਲਾਂ ਹੀ ਦਸ ਲੱਖ ਗੈਰ ਪ੍ਰਵਾਸੀ ਅ, ਵੀਜ਼ਾ ਅਰਜ਼ੀਆਂ ਨੂੰ ਪਾਰ ਕਰ ਲਿਆ। ਤਾਂ ਬਿਆਨ ਦੇ ਵਿੱਚ ਅੱਗੇ ਕਿਹਾ ਗਿਆ ਹੈ ਕਿ ਇਹਨਾਂ ਅ, ਗਰਮੀਆਂ ਦੇ ਨਾਲ ਸਾਡੇ ਵਿਦਿਆਰਥੀਆਂ ਅ, ਵਿਦਿਆਰਥੀ ਵੀਜ਼ਾ ਸੀਜ਼ਨ ਦੇ ਦੌਰਾਨ ਅਸੀਂ ਰਿਕਾਰਡ ਨੰਬਰਾਂ ਦੀ ਪ੍ਰਕਿਰਿਆ ਜਾਰੀ ਰੱਖੀ ਹੈ। ਤਾਂ ਸਾਰੇ ਪਹਿਲੀ ਵਾਰ ਵਿਦਿਆਰਥੀ ਬਿਨੈਕਾਰ ਭਾਰਤ ਦੇ ਆਲੇ ਦੁਆਲੇ ਸਾਡੇ ਪੰਜ ਕੌਂਸਲਰ ਸੈਕਸ਼ਨਾਂ ਦੇ ਵਿੱਚੋਂ ਇੱਕ 'ਚ ਮੁਲਾਕਾਤ ਪ੍ਰਾਪਤ ਕਰਨ ਦੇ ਯੋਗ ਨੇ। ਸੋ ਹੁਣ ਪਰਿਵਾਰਾਂ ਨੂੰ ਇਕੱਠੇ ਲਿਆਉਣ, ਕਾਰੋਬਾਰਾਂ ਨੂੰ ਜੋੜਨ ਅਤੇ ਸੈਰ ਸਪਾਟੇ ਦੀ ਸਹੂਲਤ ਤੇ ਧਿਆਨ ਅ, ਦੇ ਅ, ਦੇ ਰਹੇ ਨੇ। ਤਾਂ ਇਸ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਹੁਣ ਤੱਕ ਇੱਕ ਪੁਆਇੰਟ ਦੋ ਮਿਲੀਅਨ ਤੋਂ ਵੱਧ ਭਾਰਤੀਆਂ ਨੇ ਅ, ਸੰਯੁਕਤ ਰਾਜ ਅਮਰੀਕਾ ਦੀ ਯਾਤਰਾ ਕੀਤੀ ਹੈ, ਜੋ ਕਿ ਦੋ ਹਜ਼ਾਰ ਤੇਈ ਦੀ ਇਸੇ ਮਿਆਦ ਦੇ ਮੁਕਾਬਲੇ ਪੈਂਤੀ ਪ੍ਰਤੀਸ਼ਤ ਵੱਧ ਹੈ। ਸੋ ਯੂਐਸ ਮਿਸ਼ਨ ਦੇ ਅਨੁਸਾਰ ਘੱਟੋ ਘੱਟ ਸੱਠ ਲੱਖ ਭਾਰਤੀਆਂ ਦੇ ਕੋਲ ਪਹਿਲਾਂ ਹੀ ਅਮਰੀਕਾ ਆਉਣ ਦੇ ਲਈ ਗੈਰ ਪ੍ਰਵਾਸੀ ਵੀਜ਼ਾ ਹੈ, ਤਾਂ ਹਰ ਰੋਜ਼ ਹਜ਼ਾਰਾਂ ਹੋਰ ਜਾਰੀ ਕੀਤੇ ਜਾ ਰਹੇ ਨੇ। ਸੋ ਦੂਤਵਾਸ ਨੇ ਸੋਮਵਾਰ ਨੂੰ ਉਜਾਗਰ ਕੀਤਾ ਹੈ ਕਿ ਸੰਯੁਕਤ ਰਾਜ ਦੀ ਭਾਰਤ ਦੇ ਨਾਲ ਭਾਈਵਾਲੀ ਇਤਿਹਾਸ ਦੇ ਵਿੱਚ ਕਿਸੇ ਵੀ ਸਮੇਂ ਦੇ ਨਾਲੋਂ ਵਧੇਰੇ ਮਜ਼ਬੂਤ, ਨਜ਼ਦੀਕੀ ਅਤੇ ਵਧੇਰੇ ਗਤੀਸ਼ੀਲ ਹੈ। ਸੋ ਯੂਐਸ ਸੈਨੇਟ ਨੇ ਭਾਰਤ ਅਮਰੀਕਾ ਦੇ ਯੋਗਦਾਨ ਨੂੰ ਮਾਨਤਾ ਦਿੰਦੇ ਹੋਏ ਤੀਹ ਸਤੰਬਰ ਨੂੰ ਯੂਐਸ ਭਾਰਤ ਭਾਈਵਾਲੀ ਵਿਸ਼ਵ ਦੇ ਵਜੋਂ ਮਨੋਨੀਤ ਕੀਤਾ ਹੈ। ਤਾਂ ਅ, ਭਾਰਤ ਦੇ ਵਿੱਚ ਅਮਰੀਕੀ ਰਾਜਦੂਤ ਐਰਿਕ ਗਾਰਸੇਟੀ ਨੇ ਹਾਲ ਹੀ ਦੇ ਵਿੱਚ ਕਿਹਾ ਕਿ ਪ੍ਰਧਾਨ ਮੰਤਰੀ ਅ, ਨਰਿੰਦਰ ਮੋਦੀ ਅਤੇ ਰਾਸ਼ਟਰਪਤੀ ਜੋ ਬਾਈਡਨ ਨੇ ਵੀਜ਼ਾ ਪ੍ਰਕਿਰਿਆ ਦੇ ਵਿੱਚ ਸੁਧਾਰ ਅ, ਤੇ ਤੇਜ਼ੀ ਲਿਆਉਣ ਦੇ ਲਈ ਇੱਕ ਅਭਿਲਾਸ਼ੀ ਟੀਚਾ ਰੱਖਿਆ। ਤਾਂ ਇਹ ਕਹਿੰਦੇ ਹੋਏ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਉਸ ਵਾਅਦੇ ਨੂੰ ਅ, ਪੂਰਾ ਕੀਤਾ ਹੈ। ਸੋ ਦੂਤਵਾਸ ਅਤੇ ਚਾਰ ਕੌਂਸਲੇਟਾਂ 'ਚ ਸਾਡੀਆਂ ਕੌਂਸਲਰ ਟੀਮਾਂ ਇਹ ਯਕੀਨੀ ਬਣਾਉਣ ਦੇ ਲਈ ਅਣਥੱਕ ਕੰਮ ਕਰਦੀਆਂ ਨੇ, ਤਾਂ ਅਸੀਂ ਅ, ਵਾਧੀ ਮੰਗ ਨੂੰ ਪੂਰਾ ਕਰਾਂਗੇ। ਸੋ ਇਸ ਵਿਚਾਲੇ ਅਮਰੀਕਾ ਜਾਣ ਵਾਲੇ ਵਿਦਿਆਰਥੀਆਂ ਦੇ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਦੱਸਦੀ ਕਿ ਕਈ ਵਿਦਿਆਰਥੀ ਜੋ ਅਮਰੀਕਾ ਜਾਣਾ ਚਾਹੁੰਦੇ ਨੇ ਤਾਂ ਕਈ ਵਾਰੀ ਅਜਿਹੇ ਏਜੰਟਾਂ ਦੇ ਚੁੰਗਲ ਦੇ ਵਿੱਚ ਫਸ ਜਾਂਦੇ ਨੇ, ਆਪਣੇ ਪੈਸੇ ਫਸਾ ਲੈਂਦੇ ਨੇ, ਤਾਂ ਕਈ ਡੌਂਕੀ ਲਾ ਕੇ ਅਮਰੀਕਾ ਦੀ ਧਰਤੀ ਤੇ ਜਾਣਾ ਚਾਹੁੰਦੇ ਨੇ। ਸੋ ਇਸ ਵਿਚਾਲੇ ਅਮਰੀਕਾ ਜਾਣ ਵਾਲੇ ਵਿਦਿਆਰਥੀਆਂ ਦੇ ਲਈ ਹੁਣ ਵੀਜ਼ੇ ਕੱਢ ਕੇ ਅਮਰੀਕਾ ਨੇ ਉਹਨਾਂ ਦਾ ਰਾਹ ਪੱਧਰਾ ਕਰ ਦਿੱਤਾ ਹੈ, ਜਿੱਥੇ ਅਮਰੀਕੀ ਦੂਤਘਰ ਨੇ ਸੋਮਵਾਰ ਨੂੰ ਵੱਡਾ ਐਲਾਨ ਕੀਤਾ ਹੈ ਕਿ ਭਾਰਤੀਆਂ ਦੇ ਲਈ ਢਾਈ ਲੱਖ ਜਿਹੜੇ ਵੀਜ਼ੇ ਨੇ ਅਪਾਇੰਟਮੈਂਟ ਕੀਤੀ ਹੈ, ਅਪਾਇੰਟਮੈਂਟ ਖੋਲ ਦਿੱਤੀਆਂ ਨੇ। ਸੋ ਹੁਣ ਜਿਹੜੇ ਵੀ ਅਮਰੀਕਾ ਜਾਣਾ ਚਾਹੁੰਦੇ ਨੇ, ਸੋ ਆਪਣਾ ਉਹ ਵੀਜ਼ਾ ਲਗਵਾ ਸਕਦੇ ਨੇ।